ਪਿਛਲੇ ਲੰਬੇ ਸਮੇਂ ਤੋਂ ਬੜੀ ਵੱਡੀ ਸਮੱਸਿਆ ਜੀ, ਪਾਣੀ ਜਿਹੜਾ ਹੈਗਾ ਗੰਦਾ ਜਿਹੜਾ ਇਹ ਗੋਡੇ ਗੋਡੇ ਹੋਇਆ ਹੋਇਆ ਜੀ, ਪਰ ਸਰਕਾਰ ਦਾ, ਪ੍ਰਸ਼ਾਸਨ ਦਾ, ਸਾਡੇ ਐਮਐਲਏ ਸਾਹਿਬ ਦਾ ਇੱਥੇ ਕੋਈ ਧਿਆਨ ਨਹੀਂ। ਅਸੀਂ ਪਿਛਲੇ ਦਿਨੀ ਇੱਥੇ ਲੰਬਾ ਧਰਨਾ ਵੀ ਲਾਇਆ ਸੀ, ਇੱਕ ਸੌ ਵੀਹ ਦਿਨ ਉੱਨੀ ਦਿਨ ਚੱਲਿਆ ਤੇ ਸਾਨੂੰ ਇੱਕ ਝਾਂਸਾ ਦੇ ਕੇ ਉਠਾਇਆ ਗਿਆ ਕਿ ਤਰਤਾਲੀ ਕਰੋੜ ਰੁਪਇਆ ਤੁਹਾਨੂੰ ਮਨਜ਼ੂਰ ਕੀਤਾ ਗਿਆ ਤੇ ਜਿਹੜਾ ਕੰਮ ਹੈਗਾ ਉਹ ਜਲਦ ਤੋਂ ਜਲਦ ਵਰਕ ਆਰਡਰ ਕਰਾ ਕੇ ਤੇ ਚੱਲਦਾ ਕੀਤਾ ਜਾਊਗਾ। ਪਰ ਉਹ ਤੇ ਸਰਕਾਰ ਨੇ, ਪ੍ਰਸ਼ਾਸਨ ਨੇ, ਸਾਡੇ ਐਮਐਲਏ ਸਾਹਿਬ ਨੇ, ਡੀਸੀ ਸਾਹਿਬ ਨੇ ਕੋਈ ਗੌਰ ਨਹੀਂ ਕੀਤੀ। ਅਸੀਂ ਉਸੇ ਸਮੱਸਿਆ ਨਾਲ ਫਿਰ ਜੂਝ ਰਹੇ ਹਾਂ ਤੇ ਜਿਹੜਾ ਪਾਣੀ ਹੈ ਗੰਦਾ, ਲੋਕਾਂ ਦਾ ਜਿਹੜਾ ਜਿਉਣਾ ਉਹ ਦੁੱਭਰ ਹੋਇਆ ਹੋਇਆ ਤੇ ਬੜਾ ਬੁਰਾ ਹਾਲ ਹੈ। ਤੁਸੀਂ ਤੇ ਇੱਥੇ ਵੀਡੀਓ ਵੀ ਬਣਾ ਕੇ ਲੈ ਕੇ ਜਾਇਓ, ਦੇਖਿਓ ਕਿ ਗੋਡੇ ਗੋਡੇ ਪਾਣੀ ਲੋਕਾਂ ਦੇ ਘਰ, ਔਰ ਇਹ ਨਹੀਂ ਕਿ ਇੱਕ ਦੋ ਘਰਾਂ ਦੇ ਮੂਹਰੇ ਖੜਾ ਹੈ, ਇਹ ਪੂਰੇ ਲੰਬੇ ਏਰੀਆ ਦੇ ਵਿੱਚ ਖੜਾ ਹੋਇਆ, ਰਾਮ ਦੇ ਨੋਹਰੇ ਤੋਂ ਲੈ ਕੇ ਇੱਧਰ ਸੇਖੋਂ ਐਮਸੀ ਦੇ ਘਰ ਤੋਂ ਲੈ ਕੇ ਸਾਡੇ ਘਰ ਤੱਕ। ਠੀਕ ਹੈ, ਮੈਂ ਵਾਰਡ ਨੰਬਰ ਸੱਤ ਤੋਂ, ਮੇਰੀ ਵਾਈਫ ਰੇਖਾ ਰਾਣੀ ਐਮਸੀ ਹੈ, ਮੈਂ ਉਹਨਾਂ ਦਾ ਹਸਬੈਂਡ ਹੈ। ਤੇ ਤੁਸੀਂ ਦੇਖੋ, ਅਸੀਂ ਮਤਲਬ ਇਹ ਸਮੱਸਿਆ ਨਾਲ ਬੜੇ ਲੰਬੇ ਸਮੇਂ ਤੋਂ ਜੂਝ ਰਹੇ ਹਾਂ ਤੇ ਪਰ ਸਰਕਾਰ ਦਾ, ਪ੍ਰਸ਼ਾਸਨ ਦਾ, ਸੀਵਰੇਜ ਬੋਰਡ ਦੀ ਤੁਸੀਂ ਇੰਨੇ ਮਤਲਬ ਗੰਭੀਰ ਸਮੱਸਿਆ ਹੋਣ ਦੇ ਬਾਵਜੂਦ ਵੀ ਸੀਵਰੇਜ ਦੀ ਹੜਤਾਲ ਚੱਲ ਰਹੀ ਹੈ, ਤਾਂ ਉਹ ਪ੍ਰਸ਼ਾਸਨ ਨੇ ਜਾਂ ਸੀਵਰੇਜ ਬੋਰਡ ਨੇ ਕੋਈ ਖੁਲ੍ਹਾਉਣ ਦੀ ਮਤਲਬ ਉਹ ਨਹੀਂ ਸਮਝੀ ਵੀ ਜ਼ਰੂਰਤ ਨਹੀਂ ਸਮਝੀ ਵੀ ਆਪਾਂ ਹੜਤਾਲ ਖੁਲ੍ਹਾ ਕੇ ਤੇ ਇਹ ਗੰਦਾ ਪਾਣੀ ਖੁਲ੍ਹਾ ਸਕੀਏ। ਇੱਥੋਂ ਦੇ ਐਸਡੀਓ, ਇੱਥੋਂ ਦਾ ਜੇਈ, ਇੱਥੋਂ ਦਾ ਐਕਸੀਅਨ ਕੁੰਭਕਰਨੀ ਨੀਂਦ ਸੁੱਤੇ ਹੋਏ ਨੇ, ਲੋਕਾਂ ਦਾ ਫੋਨ ਨਹੀਂ ਚੱਕਦੇ, ਲੋਕਾਂ ਦੀ ਸਮੱਸਿਆ ਦਾ ਕੋਈ ਹੱਲ ਨਹੀਂ ਕਰਦੇ। ਮੈਂ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ, ਡੀਸੀ ਸਾਹਿਬ ਨੂੰ ਚੇਤਾਵਨੀ ਦਿੰਦਾ ਵੀ ਜੇ ਇਸ ਚੀਜ਼ ਦਾ ਹੱਲ ਨਾ ਹੋਇਆ ਤਾਂ ਅਸੀਂ ਇੱਕ ਵੱਡਾ ਇਕੱਠ ਕਰਕੇ ਸੰਘਰਸ਼ ਕਰਾਂਗੇ। ਅਸੀਂ ਚਾਹੇ ਡੀਸੀ ਦਫ਼ਤਰ ਘੇਰੀਏ, ਚਾਹੇ ਸੀਵਰੇਜ ਬੋਰਡ ਦਾ ਦਫ਼ਤਰ ਘੇਰੀਏ, ਤੇ ਫਿਰ ਜਿਹਦੀ ਜ਼ਿੰਮੇਵਾਰੀ ਉਹ ਹੈਗੀ ਹੈ ਉਹ ਸਰਕਾਰ ਦੀ ਤੇ ਪ੍ਰਸ਼ਾਸਨ ਦੀ ਹੋਊਗੀ।
ਕਿਉਂਕਿ ਵਿਧਾਇਕ ਵੱਲੋਂ ਪਿਛਲੇ ਦਿਨੀ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਆ, ਉਹਦੇ ਵਿੱਚ ਕਿਹਾ ਵੀ
ਵਿਧਾਇਕ ਵੱਲੋਂ ਤੇ ਪੰਜਾਬ ਸਰਕਾਰ ਵੱਲੋਂ ਇਕੱਲੇ ਡਰਾਮੇ ਕੀਤੇ ਜਾ ਰਹੇ ਨੇ ਜੀ। ਕੋਈ ਇਹ ਇਕੱਲੇ ਫੋਕੇ ਦਾਅਵੇ ਕਰਦੇ ਨੇ, ਅਸੀਂ ਤਰਤਾਲੀ ਕਰੋੜ ਦਿੱਤਾ, ਅਸੀਂ ਅਠੱਤੀ ਕਰੋੜ ਦਿੱਤਾ, ਕਦੇ ਕਹਿੰਦੇ ਅਠਾਈ ਕਰੋੜ ਦਿੱਤਾ, ਕਦੇ ਕਹਿੰਦੇ ਅਠੱਤੀ ਕਰੋੜ ਦਿੱਤਾ, ਕਦੇ ਕਹਿੰਦੇ ਤਰਤਾਲੀ ਕਰੋੜ ਦਿੱਤਾ, ਕਦੇ ਕਹਿੰਦੇ ਇਕਵੰਜਾ ਕਰੋੜ। ਮੈਨੂੰ ਸਮਝ ਨਹੀਂ ਆਉਂਦੀ। ਪਿਛਲੇ ਦਿਨੀ ਇੱਥੇ ਜਦੋਂ ਪਾਰਲੀਮੈਂਟ ਦੀ ਇਲੈਕਸ਼ਨ ਵੇਲੇ ਗੁਰਮੀਤ ਖੁੱਡੀਆਂ ਜੀ ਜਿਹੜੇ ਐਗਰੀਕਲਚਰ ਮੰਤਰੀ ਸੀਗੇ ਹੈਗੇ ਨੇ ਤੇ ਮੌਕੇ ਤੇ ਉਹ ਪਾਰਲੀਮੈਂਟ ਦੇ ਉਮੀਦਵਾਰ ਵੀ ਸੀਗੇ, ਠੀਕ ਹੈ ਜੀ, ਉਹ ਵੀ ਆਏ ਸੀ, ਉਹ ਇੱਥੇ ਆ ਕੇ ਤਰਤਾਲੀ ਚੁਤਾਲੀ ਕਰੋੜ ਰੁਪਇਆ ਮਨਜ਼ੂਰ ਕਰਕੇ ਗਏ, ਪਰ ਜੋ ਹੀ ਵੋਟਾਂ ਲੰਘੀਆਂ ਉਹ ਵੀ ਗਾਇਬ। ਤਾਂ ਜਦੋਂ ਵੋਟਾਂ ਲੰਘ ਜਾਂਦੀਆਂ ਨੇ ਇਹ ਸਰਕਾਰ ਦੇ ਬੰਦੇ ਗਾਇਬ ਹੋ ਜਾਂਦੇ ਨੇ, ਇਹਨਾਂ ਦਾ ਕਿਸੇ ਵੱਲ ਕੋਈ ਧਿਆਨ ਨਹੀਂ, ਸਿਰਫ ਵੋਟਾਂ ਬਟੋਰਨ ਆਉਂਦੇ ਆ। ਠੀਕ ਹੈ, ਇਹ ਗੱਲ ਸਾਡੇ ਤੇ ਵੀ ਲਾਗੂ ਹੁੰਦੀ ਹੈ, ਪਰ ਅਸੀਂ ਲੋਕਾਂ ਨਾਲ ਲੜ ਰਹੇ ਹਾਂ। ਜੇ ਕੋਈ ਸਾਨੂੰ ਵੀ ਕਹੇ ਵੀ ਤੁਸੀਂ ਵੋਟਾਂ ਬਟੋਰ ਕੇ ਗਏ ਹੋ, ਮੈਂ ਠੀਕ ਹੈ, ਮੇਰੇ ਘਰ ਵਾਲੀ ਵੀ ਐਮਸੀ ਹੈ, ਅਸੀਂ ਪਰ ਕਰੀਏ ਕਿ ਸਾਡੇ ਵੱਸ ਦਾ ਕੰਮ ਨਹੀਂ। ਪੰਜਾਹ ਸੱਠ ਕਰੋੜ ਰੁਪਏ ਦਾ ਕੰਮ ਹੈ ਇਹ, ਪੰਜਾਬ ਸਰਕਾਰ ਦਾ ਕੰਮ ਹੈ। ਪੰਜਾਬ ਸਰਕਾਰ ਦਾ Mansa ਵੱਲ ਕੋਈ ਧਿਆਨ ਨਹੀਂ।
ਮੈਂ ਅਸੀਂ ਮੁਹੱਲਾ ਵਾਸੀ ਸਾਰੇ ਇਕੱਠੇ ਹੋ ਕੇ ਅਸੀਂ ਤਾਂ ਇਕੱਠ ਕਰਨ ਦਾ ਸਾਡਾ ਤਾਂ ਉਹ ਹੋਇਆ ਮਕਸਦ ਕਿ ਵੀ ਇੱਥੇ ਪਾਣੀ ਬਹੁਤ ਜ਼ਿਆਦਾ ਖੜ੍ਹਦਾ ਹੈ। ਪਾਣੀ ਖੜ੍ਹਨ ਕਰਕੇ ਸਾਡੇ ਬੱਚੇ ਸਕੂਲ ਦੇ ਵਿੱਚ ਜਾਂਦੇ ਨੇ ਤਾਂ ਵੀ ਉਹ ਪਾਣੀ ਵਿੱਚ ਦੀ ਹੋ ਹੋ ਜਾਂਦੇ ਨੇ, ਲੇਡੀਜ਼ ਪਾਣੀ ਵਿੱਚ ਦੀ ਜਾਂਦੇ, ਗੰਦਾ ਪਾਣੀ ਹੈ, ਬਹੁਤ ਟਾਈਮ ਤੋਂ ਪਾਣੀ ਗੰਦਾ ਖੜ੍ਹਾ ਹੈਗਾ ਇੱਥੇ। ਇੱਥੇ ਨਾ ਤਾਂ ਸਾਡੀ ਕੋਈ ਸੁਣਵਾਈ ਹੁੰਦੀ ਹੈ, ਨਾ ਕੋਈ ਐਮਐਲਏ ਸਾਹਿਬ ਕੋਈ ਇੱਥੇ ਆ ਕੇ ਖੜ੍ਹਦਾ, ਨਾ ਕੋਈ ਡੀਸੀ ਆ ਕੇ ਇੱਥੇ ਆ ਖੜ੍ਹਦਾ। ਇਹ ਇਸ ਕਰਕੇ ਸਾਨੂੰ ਬੇਨਤੀ ਅਸੀਂ ਕਰ ਰਹੇ ਹਾਂ ਸਰਕਾਰ ਦੇ ਮੂਹਰੇ ਵੀ ਸਾਡਾ ਵੀ ਇੱਥੇ ਪਾਣੀ ਦਾ ਕੋਈ ਹੱਲ ਕਰਿਆ ਜਾਵੇ, ਕੋਈ ਮਸਲਾ ਕਰਨ ਇੱਥੇ ਪਾਣੀ ਦਾ। ਬਹੁਤ ਜ਼ਿਆਦਾ ਪਾਣੀ ਇੱਥੇ ਲੰਬੇ ਸਮੇਂ ਤੋਂ ਇੱਥੇ ਖੜਾ ਹੋ ਰਿਹਾ ਪਾਣੀ ਸੀਵਰ ਦਾ। ਸੀਵਰ ਬੋਰਡ ਵੀ ਨਹੀਂ ਸਾਡੀ ਕੋਈ ਗੱਲ ਸੁਣ ਰਿਹਾ, ਨਾ ਕੋਈ ਸਾਡੀ ਪੰਜਾਬ ਸਰਕਾਰ ਗੱਲ ਸੁਣ ਰਹੀ ਹੈ। ਇੱਥੇ ਆ ਕੇ ਦੇਖਣ, ਇੱਥੇ ਦੌਰਾ ਕਰਨ। ਨਹੀਂ, ਅਸੀਂ ਲੰਬੇ ਸਮੇਂ ਤੋਂ ਬਹੁਤ ਪਰੇਸ਼ਾਨ ਹੋਏ ਹਾਂ। ਨਹੀਂ ਫਿਰ ਅਸੀਂ ਇੱਥੇ ਬਹੁਤ ਇਕੱਠ ਕਰਕੇ ਸੱਤ ਦੇ ਅੱਠ ਵਾਰਡ ਦੇ ਮੈਂਬਰ ਇਕੱਠੇ ਹੋ ਕੇ ਅਸੀਂ ਬਹੁਤ ਉੱਚ ਪੱਧਰ ਤੇ ਇਕੱਠ ਕਰਾਂਗੇ ਤੇ ਉਹਨਾਂ ਨੂੰ ਇੱਥੇ ਆ ਕੇ ਦੌਰਾ ਕਰਨਾ ਪਵੇਗਾ।
ਮਤਲਬ ਕੀ ਲੱਗਦਾ, ਪੰਜਾਬ ਸਰਕਾਰ ਜਿਹੜੀ ਸਿਹਤ ਸਹੂਲਤਾਂ ਨੂੰ ਲੈ ਕੇ ਬਣੀ ਸੀ, ਕਿਵੇਂ ਦੇਖਦੇ ਹੋ ਜਿਹੜੀਆਂ ਸਿਹਤ ਸਹੂਲਤਾਂ?
ਸਿਹਤ ਸਹੂਲਤ ਵੀ ਜੀ ਇੱਥੇ ਕੁਛ ਨਹੀਂ ਹੈਗੀ। ਪੰਜਾਬ ਸਰਕਾਰ ਵੱਲੋਂ ਤਾਂ ਸਾਰਾ ਦਿਵਾਲਾ ਹੀ ਨਿਕਲਿਆ ਪਿਆ ਜੀ ਇੱਥੇ। ਪੰਜਾਬ ਸਰਕਾਰ ਤਾਂ ਰਹੀ ਨਹੀਂ ਗਈ ਜੀ, ਪਰ ਦਿੱਲੀ ਦੀ ਸਰਕਾਰ ਤਾਂ ਇੱਥੇ ਕੰਮ ਕਰਦੀ ਹੈ। ਪੰਜਾਬ ਦਾ ਸਰਕਾਰ ਖਤਮ ਹੀ ਖਤਮ ਹੀ ਹੋ ਗਈ, ਪੰਜਾਬ ਸਰਕਾਰ ਹੈ ਹੀ ਨਹੀਂ ਇੱਥੇ। ਜੇ ਪੰਜਾਬ ਪੰਜਾਬ ਸਰਕਾਰ ਹੁੰਦੀ ਤਾਂ ਪੰਜਾਬ ਬੰਦੇ ਆ ਕੇ ਖੜਦੇ ਇੱਥੇ। ਇੰਨੇ ਇੰਨੇ ਐਮਐਲਏ ਜਿਤਾਏ ਨੇ ਪੰਜਾਬ ਦੇ, ਉਹ ਆ ਕੇ ਦੇਖਦੇ ਇੱਥੇ, ਆਪਦਾ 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 ਏਰੀਆ ਹੀ ਦੇਖ ਲੈਂਦੇ, ਹੋਰ ਤਾਂ ਨਾ ਬਾਹਰ ਤਾਂ ਦੇਖਣ ਦੀ ਲੋੜ ਹੀ ਨਹੀਂ ਸੀਗੀ। ਆਪਦਾ ਆਪਦਾ ਏਰੀਆ ਐਮਐਲਏ ਸਾਹਿਬ ਦੇਖ ਲੈਂਦੇ, ਆਪਦੇ ਆਪਦੇ ਏਰੀਆ ਨੂੰ ਸੰਭਾਲ ਲੈਂਦੇ। ਬਹੁਤ ਵ- ਵੋਟਾਂ ਦੇ ਕੇ ਇਹਨਾਂ ਨੂੰ ਜਿਤਾਇਆ ਸੀ, ਉਮੀਦ ਸੀ ਇੱਕ, ਪਰ ਉਹ ਉਮੀਦ ਤੇ ਪਾਣੀ ਫਿਰ ਗਿਆ। ਸਾਡਾ ਤਾਂ ਸ- ਪਾਣੀ ਘਰਾਂ ਵਿੱਚ ਹੀ ਵੜ ਗਿਆ। ਉਮੀਦ ਤੇ ਕੀ, ਪਾਣੀ ਤਾਂ ਹੁਣ ਸਾਡੇ ਘਰਾਂ ਵਿੱਚ ਵੜਿਆ ਪਿਆ। ਤੇ ਇਸ ਕਰ ਮੰਗ ਅਸੀਂ ਇਹ ਕਰਦੇ ਹਾਂ ਜੀ, ਆ ਕੇ ਦੇਖਣ ਸਾਡੇ ਇੱਥੇ ਡੀਸੀ ਸਾਹਿਬ ਆ ਕੇ ਦੇਖਣ, ਸਾਡੀ ਇੱਥੇ ਐਮਐਲਏ ਸਾਹਿਬ ਦੇਖਣ ਆ ਕੇ।
ਮੰਗ ਕੀ ਕਰਦੇ ਹੋ?
ਪਾਣੀ ਬਹੁਤ ਭਰਿਆ ਪਿਆ ਸਾਡੇ ਗਲੀਆਂ ਵਿੱਚ, ਬੱਚੇ ਮੱਛਰ ਹੋ ਜਾਂਦੇ, ਬਿਮਾਰੀ ਦਾ ਘਰ ਹੋਇਆ ਪਿਆ ਜੀ ਇੱਥੇ, ਤੇ ਬੱਚਿਆਂ ਨੂੰ ਬਹੁਤ ਔਖਾ ਹੁੰਦਾ ਸਕੂਲ ਜਾਂਦਿਆਂ ਨੂੰ, ਆਉਂਦਿਆਂ ਨੂੰ। ਤੇ ਇਹ ਤੁਸੀਂ ਆ ਕੇ ਦੇਖਣਾ ਚਾਹੀਦਾ ਉਹਨਾਂ ਨੂੰ। ਹਾਂਜੀ।
ਆਹ ਦੇਖ ਲਓ ਜੀ, ਨਰਕ ਹੈ ਚਾਰੇ ਪਾਸੇ। ਦੇਖ ਲਓ, ਮੁਹੱਲਾ ਨਿਵਾਸੀ ਸੱਤ ਤੇ ਅੱਠ ਦੇ ਵਾਰਡ ਦੇ ਸਾਰੇ ਜਿੰਨੇ ਵੀ ਮਤਲਬ ਮੁਹੱਲਾ ਨਿਵਾਸੀ ਨੇ, ਸਾਰੇ ਆਪਣਾ ਕੰਮਕਾਰ ਛੱਡ ਕੇ ਦੇਖੋ ਸਾਰੇ ਇੱਥੇ ਇਕੱਠੇ ਹੋਏ ਨੇ। ਨਰਕ ਦੀ ਜ਼ਿੰਦਗੀ ਜਿਉ ਰਹੇ ਹਾਂ, ਪਿਛਲੇ ਲੰਬੇ ਸਮੇਂ ਤੋਂ ਨਰਕ ਦੀ ਜ਼ਿੰਦਗੀ ਜਿਉ ਰਹੇ ਹਾਂ। ਸਾਡੇ ਐਮਸੀ ਸਾਹਿਬ ਨੂੰ ਮਤਲਬ ਜੇ ਕੋਈ ਫਰਿਆਦ ਕਰਦੇ ਆ ਵੀ ਇਸ ਤਰ੍ਹਾਂ ਕਰਕੇ ਜੀ ਆਹ ਹੱਲ ਕਰ ਦਿਓ, ਕਹਿੰਦੇ ਸਾਡਾ ਡਿਪਾਰਟਮੈਂਟ ਨਹੀਂ। ਦੂਸਰੇ ਵਾਰਡ ਦੇ ਐਮਸੀ ਸਾਹਿਬ ਸਾਡੇ ਨਾਲ ਖੜੇ ਨੇ ਅੱਜ। ਸਾਨੂੰ ਪਹਿਲਾਂ ਤਾਂ ਇਸ ਗੱਲ ਦੀ ਸ਼ਰਮਿੰਦਗੀ ਹੈ ਕਿ ਵੀ ਸਾਡੇ ਵਾਰਡ ਦੇ ਐਮਸੀ ਨੇ ਜਿਹੜੇ, ਉਹੀ ਸਾਡਾ ਸਾਥ ਨਹੀਂ ਦੇ ਰਹੇ, ਸਾਡਾ ਪ੍ਰਸ਼ਾਸਨ ਕਿਵੇਂ ਸਾਥ ਦੇਊਗਾ? ਜੇ ਅਸੀਂ ਅੱਜ ਮਤਲਬ ਕੋਈ ਐਪਲੀਕੇਸ਼ਨ ਲੈ ਕੇ ਕਿਸੇ ਕੋਲ ਜਾਂਦੇ ਹਾਂ, ਉਹ ਐਪਲੀਕੇਸ਼ਨ ਲੈ ਕੇ ਰੱਖ ਲੈਂਦੇ ਨੇ, ਪਰ ਉਹਦੀ ਸੁਣਵਾਈ ਕੋਈ ਨਹੀਂ ਹੈ। ਮਤਲਬ ਇਹ ਨਰਕ ਦੀ ਜ਼ਿੰਦਗੀ ਦੇ ਵਿੱਚੋਂ ਅਸੀਂ ਕਦੋਂ ਨਿਕਲਾਂਗੇ? ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਮਤਲਬ ਇਸ ਤਰ੍ਹਾਂ ਦੀ ਨਰਕ ਦੀ ਜ਼ਿੰਦਗੀ ਦੇ ਵਿੱਚੋਂ, ਸੀਵਰੇਜ ਬੋਰਡ ਨੂੰ ਬੇਨਤੀ ਹੈ ਕਿ ਵੀ ਨਰਕ ਦੀ ਜ਼ਿੰਦਗੀ ਦੇ ਵਿੱਚੋਂ ਸਾਨੂੰ ਜਲਦੀ ਤੋਂ ਜਲਦੀ ਕਿਸੇ ਤਰੀਕੇ ਨਾਲ ਕੱਢਿਆ ਜਾਵੇ, ਇਹਦਾ ਹੱਲ ਕੀਤਾ ਜਾਵੇ। ਆ ਕੇ ਇੱਕ ਵਾਰੀ ਦੇਖ ਲਓ ਕਿਸ ਤਰ੍ਹਾਂ ਅਸੀਂ ਇਹਦੇ ਵਿੱਚ ਸਰਵਾਈਵ ਕਰ ਰਹੇ ਹਾਂਗੇ।